ਲਓ ਜੀ, ਤੁਹਾਨੂੰ ਇੱਕ ਪੰਜਾਬ ਦੇ ਸਿਸਟਮ ਦੀ ਅੱਜ ਨਵੀਂ ਚੀਜ਼ ਵਿਖਾਉਂਦੇ ਆ। ਇੱਕ ਬਹੁਤ ਪੁਰਾਣਾ ਡਿਊਟ ਗੀਤ ਹੈ, ਸਾਹਮਣੇ ਮੋੜ ਤੇ ਕੀ ਲਿਖਿਆ, ਠੇਕਾ ਦੇਸੀ ਦਾਰੂ। ਇਹ ਪਤਾ ਨਹੀਂ ਗਾਣਾ ਕਿਹਨੇ ਸੁਣਿਆ, ਕਿਹਨੇ ਨਹੀਂ ਸੁਣਿਆ, ਅੱਜ ਤੁਹਾਨੂੰ ਮੈਂ ਦਿਖਾਉਣਾ। ਇਹ ਹੈ ਜੀ ਜ਼ਿਲ੍ਹਾ ਮੋਹਾਲੀ, ਕੁਰਾਲੀ ਟੂ ਬੱਦੀ ਰੋਡ, ਕੁਰਾਲੀ ਟੂ ਚੰਡੀਗੜ੍ਹ ਰੋਡ ਤੇ ਸਕੂਲ ਹੈ ਜੀ, ਬਰੁੱਕਫੀਲਡ ਇੰਟਰਨੈਸ਼ਨਲ ਸਕੂਲ। ਇਹ ਦੇਖੋ ਜੀ, ਬੜਾ ਘੈਂਟ ਸਕੂਲ ਹੈ, ਬਿਲਕੁਲ on the way, on the road ਹੈਗਾ। ਇਹ ਦੇਖੋ, ਸਕੂਲ ਦੀ ਬਿਲਡਿੰਗ ਦਿਖਾ ਰਿਹਾ ਤੁਹਾਨੂੰ ਮੈਂ। ਤੇ ਕਹਿੰਦੇ ਵੀ ਸਕੂਲ ਤੇ ਠੇਕਾ ਕੋਲ ਕੋਲ ਨਹੀਂ ਹੋਣੇ ਚਾਹੀਦੇ, ਇਹਨਾਂ ਵਾਸਤੇ ਥੋੜ੍ਹੀ ਵਿੱਥ ਜ਼ਰੂਰੀ ਹੈ, ਦੂਰੀ ਜ਼ਰੂਰੀ ਹੈ। ਪਰ ਮੈਂ ਤੁਹਾਨੂੰ ਵਿਖਾਉਣਾ ਜੀ, ਇਹ ਹੈਗਾ ਸਕੂਲ, ਜਦੋਂ ਕੁਰਾਲੀ ਤੋਂ ਬੱਦੀ ਜਾਂਦੇ ਆ, ਰਾਈਟ ਹੈਂਡ ਤੇ ਹੈ ਰੋਡ ਤੇ ਜੀ। ਤੇ ਬਿਲਕੁਲ ਇਹਦੇ ਆਪੋਜ਼ਿਟ, ਇਹਦੇ ਸਾਹਮਣੇ ਇਹ ਦੇਖੋ ਜੀ, ਠੇਕਾ ਸ਼ਰਾਬ ਦੇਸੀ ਅੰਗਰੇਜ਼ੀ ਠੰਡੀ ਬੀਅਰ। ਇਹ ਆਪੋਜ਼ਿਟ ਵੀ ਬਹੁਤੀ ਦੂਰੀ ਨਹੀਂ ਹੈਗੀ ਆਪਸ ਦੇ ਵਿੱਚ। ਆਪੋਜ਼ਿਟ ਇੱਕ ਤਾਂ ਇਹ ਹੁੰਦਾ ਵੀ ਕੁਝ ਨੇੜੇ ਕੁਝ ਦੂਰ ਹੈ, ਪਰ ਇਹ ਬਿਲਕੁਲ ਇੱਕ ਦੂਜੇ ਦੇ ਆਹਮਣੇ ਸਾਹਮਣੇ ਹੈ। ਇਹ ਸਾਡੇ ਸਿਸਟਮ ਦਾ ਹਾਲ, ਇਹ ਸਾਡੇ ਪੰਜਾਬ ਦਾ ਹਾਲ। ਦੇਖੋ ਜੀ, ਪਤਾ ਨਹੀਂ ਇਹ ਰੋਡ ਤੇ ਰੋਜ਼ ਮੰਤਰੀ, ਚੀਫ ਮਿਨਿਸਟਰ, ਵੱਡੇ ਵੱਡੇ ਮੰਤਰੀ, ਸਿੱਖਿਆ ਅਫਸਰ ਵੀ ਲੰਘਦੇ ਹੋਣਗੇ, ਪਰ ਕਿਸੇ ਦੇ ਧਿਆਨ 'ਚ ਇਹ ਚੀਜ਼ ਨਹੀਂ ਆ ਰਹੀ ਵੀ ਠੇਕਾ, ਸਕੂਲ ਦੋਨੋਂ ਇੱਕ ਦੂਜੇ ਨੂੰ ਵੇਖ ਵੇਖ ਕੇ ਮੁਸਕਰਾਉਂਦੇ ਨੇ। ਸਕੂਲ ਤੇ ਠੇਕਾ ਆਪਸ ਦੇ ਵਿੱਚ ਆਹਮਣੇ ਸਾਹਮਣੇ ਹੈ ਜੀ। ਉਹ ਠੇਕਾ ਤੇ ਇੱਧਰ ਸਕੂਲ ਹੈ ਜੀ। ਸਾਹਮਣੇ ਮੋੜ ਤੇ ਕੀ ਲਿਖਿਆ? ਠੇਕਾ ਦੇਸੀ ਦਾਰੂ।